ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਨਾਨਕ ਸਾਹਿਬ ਜੀ 10 ਸਾਲ ਦੇ ਹੋਏ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਜਨੇਊ ਪਾਉਣ ਦੀ ਰਸਮ ਪੂਰੀ ਕਰਨੀ ਸੀ, ਤਾਂ ਪਿਤਾ ਮਹਿਤਾ ਕਾਲੂ ਜੀ ਨੇ ਪੰਡਤ ਹਰਦਿਆਲ ਜੀ ਨੂੰ ਬੁਲਾਇਆ ਅਤੇ ਜਿਉਂ ਹੀ ਪੰਡਤ ਹਰਦਿਆਲ ਗੁਰੂ ਨਾਨਕ ਸਾਹਿਬ ਜੀ ਦੇ ਗਲ ਵਿੱਚ ਜਨੇਊ ਪਾਉਣ ਲੱਗੇ ਤਾਂ ਗੁਰੂ ਨਾਨਕ ਸਾਹਿਬ ਜੀ ਨੇ ਪੰਡਤ ਹਰਦਿਆਲ ਦਾ ਹੱਥ ਫੜ ਲਿਆ ਅਤੇ ਕਹਿਣ ਲੱਗੇ ਕਿ ਹੇ ਪੰਡਤ ਜੀ, ਜੋ ਜਨੇਊ ਤੁਸੀਂ ਮੇਰੇ ਗਲ ਵਿੱਚ ਪਾਉਣ ਜਾ ਰਹੇ ਹੋ, ਅਰਥਾਤ ਮੈਨੂੰ ਧਾਰਨ ਕਰਵਾਉਣ ਜਾ ਰਹੇ ਹੋ, ਇਸ ਦਾ ਮੈਨੂੰ ਕੀ ਫਾਇਦਾ ਹੋਵੇਗਾ, ਇਸ ਦਾ ਮੈਨੂੰ ਕੀ ਲਾਭ ਹੋਵੇਗਾ? ਪੰਡਤ ਹਰਦਿਆਲ ਜੀ ਗੁਰੂ ਨਾਨਕ ਸਾਹਿਬ ਜੀ ਦਾ ਪ੍ਰਸ਼ਨ ਸੁਣ ਕੇ ਬੜੇ ਹੈਰਾਨ ਹੋਏ, ਕਿਉਂਕਿ ਅੱਜ ਤੋਂ ਪਹਿਲਾਂ ਉਹਨਾਂ ਨੂੰ ਕਿਸੇ ਨੇ ਇਸ ਤਰ੍ਹਾਂ ਦਾ ਪ੍ਰਸ਼ਨ ਨਹੀਂ ਕੀਤਾ ਸੀ। ਪੰਡਤ ਹਰਦਿਆਲ ਜੀ ਕਹਿਣ ਲੱਗੇ ਕਿ ਹੇ ਨਾਨਕ ਜੀ, ਇਹ ਧਾਗਾ ਨਹੀਂ ਬਲਕਿ ਪਵਿੱਤਰ ਜਨੇਊ ਹੈ। ਇਸ ਨੂੰ ਧਾਰਨ ਕਰਨ ਨਾਲ ਤੁਸੀਂ ਪਵਿੱਤਰ ਹੋ ਜਾਓਗੇ। ਇਹ ਉੱਚ ਜਾਤੀਆਂ ਦੇ ਹਿੰਦੂਆਂ ਦੀ ਨਿਸ਼ਾਨੀ ਹੈ। ਇਸ ਤੋਂ ਬਿਨਾਂ ਇਨਸਾਨ ਸ਼ੂਦਰ ਸਮਾਨ ਹੈ। ਇਹ ਧਾਗਾ, ਅਗਰ ਇਹ ਜਨੇਊ ਤੁਸੀਂ ਧਾਰਨ ਕਰ ਲਵੋਗੇ ਤਾਂ ਅਗਲੇ ਸੰਸਾਰ ਵਿੱਚ ਵੀ ਇਹ ਜਨੇਊ ਤੁਹਾਡੀ ਸਹਾਇਤਾ ਕਰੇਗਾ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਪੰਡਤ ਜੀ, ਮੈਨੂੰ ਇਸ ਵਿੱਚ ਅਜੇ ਵੀ ਸ਼ੰਕਾ ਹੈ। ਤੁਸੀਂ ਕਹਿੰਦੇ ਹੋ ਕਿ ਇਹ ਇੱਕ ਪਵਿੱਤਰ ਧਾਗਾ ਹੈ, ਪਰ ਮੈਨੂੰ ਇਹਦੇ ਵਿੱਚ ਸ਼ੰਕਾ ਹੈ। ਪੰਡਤ ਹਰਦਿਆਲ ਜੀ ਕਹਿਣ ਲੱਗੇ, ਹੇ ਨਾਨਕ ਜੀ, ਤੁਹਾਨੂੰ ਕਿਸ ਪ੍ਰਕਾਰ ਦੀ ਸ਼ੰਕਾ ਹੈ? ਤਾਂ ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ ਕਿ ਇਹ ਇਨਸਾਨ ਇਨਸਾਨ ਵਿੱਚ ਮਤਭੇਦ ਪੈਦਾ ਕਰਦਾ ਹੈ, ਅਰਥਾਤ ਊਚ ਅਤੇ ਨੀਚ ਨੂੰ ਦਰਸਾਉਂਦਾ ਹੈ ਵੀ ਇਹ ਉੱਚਾ ਹੈ, ਇਹ ਨੀਵਾਂ ਹੈ। ਦੂਸਰਾ, ਇਹ ਭੈਣ ਭਰਾ ਦੇ ਪਿਆਰ ਵਿੱਚ ਵੀ ਮਤਭੇਦ ਪੈਦਾ ਕਰਦਾ ਹੈ। ਇਹ ਜਨੇਊ ਤੁਸੀਂ ਫਿਰ ਮੇਰੀ ਭੈਣ ਦੇ ਗਲ ਵਿੱਚ ਕਿਉਂ ਨਹੀਂ ਪਾਇਆ? ਅਰਥਾਤ ਔਰਤਾਂ ਨੂੰ ਇਹ ਜਨੇਊ ਤੋਂ ਵਾਂਝੇ ਕਿਉਂ ਰੱਖਿਆ ਗਿਆ ਹੈ? ਇਹ ਭੈਣ ਭਰਾ ਵਿੱਚ ਵੀ ਮਤਭੇਦ ਪੈਦਾ ਕਰਦਾ ਹੈ। ਤੁਸੀਂ ਕਹਿੰਦੇ ਹੋ ਕਿ ਇਹ ਜਨੇਊ ਅਗਲੇ ਸੰਸਾਰ ਵਿੱਚ ਮੇਰੇ ਕੰਮ ਆਵੇਗਾ। ਉਹ ਕਿਵੇਂ? ਕਿਉਂਕਿ ਇਨਸਾਨ ਜਦੋਂ ਮਰਦਾ ਹੈ, ਜਦੋਂ ਪੂਰਾ ਹੁੰਦਾ ਹੈ, ਤਾਂ ਇਹ ਧਾਗਾ ਇਨਸਾਨ ਦੇ ਨਾਲ ਹੀ ਸੜ ਜਾਵੇਗਾ। ਇਹ ਧਾਗਾ ਗਲ ਜਾਵੇਗਾ, ਸੜ ਜਾਵੇਗਾ, ਮੈਲਾ ਹੋ ਜਾਵੇਗਾ। ਇਹ ਅਗਲੇ ਸੰਸਾਰ ਵਿੱਚ ਮੇਰੀ ਸਹਾਇਤਾ ਕਿਵੇਂ ਕਰੇਗਾ? ਕਿਉਂਕਿ ਇਹ ਧਾਗਾ ਤਾਂ ਅੱਗੇ ਜਾ ਹੀ ਨਹੀਂ ਸਕਦਾ।
ਤੁਸੀਂ ਕਹਿੰਦੇ ਹੋ ਕਿ ਇਹ ਧਾਗਾ ਪਾਉਣ ਨਾਲ ਇਨਸਾਨ ਪਵਿੱਤਰ ਹੋ ਜਾਂਦਾ ਹੈ, ਪਰ ਮੇਰੇ ਖਿਆਲ ਵਿੱਚ ਪਵਿੱਤਰ ਉਹ ਇਨਸਾਨ ਹੈ ਜੋ ਚੰਗੇ ਕੰਮ ਕਰਦਾ ਹੈ, ਜੋ ਪਰਮਾਤਮਾ ਦਾ ਨਾਮ ਜਪਦਾ ਹੈ, ਦੂਸਰਿਆਂ ਦੀ ਸੇਵਾ ਕਰਦਾ ਹੈ, ਪਵਿੱਤਰ ਉਹ ਇਨਸਾਨ ਹੈ। ਜੇਕਰ ਇਹ ਧਾਗਾ ਪਾਉਣ ਤੋਂ ਬਾਅਦ ਇਨਸਾਨ ਫਿਰ ਵੀ ਬੁਰੇ ਕਰਮ ਕਰੇ, ਲੋਕਾਂ ਨੂੰ ਦੁੱਖ ਦੇਵੇ, ਭੈੜੇ ਕਰਮ ਕਰੇ, ਤਾਂ ਇਹ ਧਾਗਾ ਪਾਉਣ ਦਾ ਕੀ ਫਾਇਦਾ? ਇਹ ਧਾਗਾ ਪਾਉਣ ਦਾ ਕੀ ਲਾਭ? ਇਹ ਧਾਗਾ ਅਗਲੇ ਸੰਸਾਰ ਵਿੱਚ ਵੀ ਨਾਲ ਨਹੀਂ ਜਾਵੇਗਾ। ਇਹ ਇੱਥੇ ਹੀ ਗਲ ਜਾਵੇਗਾ, ਸੜ ਜਾਵੇਗਾ। ਅਗਲੇ ਸੰਸਾਰ ਵਿੱਚ ਵੀ ਇਹ ਧਾਗਾ ਨਾਲ ਨਹੀਂ ਜਾਵੇਗਾ। ਤਾਂ ਪੰਡਤ ਹਰਦਿਆਲ ਜੀ ਕਹਿਣ ਲੱਗੇ ਕਿ ਹੇ ਨਾਨਕ ਜੀ, ਫਿਰ ਤੁਸੀਂ ਦੱਸੋ ਕਿ ਕਿਸ ਪ੍ਰਕਾਰ ਦਾ ਜਨੇਊ ਧਾਰਨ ਕਰਨਾ ਚਾਹੀਦਾ ਹੈ, ਇਹ ਤੁਸੀਂ ਮੈਨੂੰ ਦੱਸੋ। ਫਿਰ ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਇੱਕ ਸ਼ਬਦ ਉਚਾਰਨ ਕੀਤਾ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵੱਟ, ਇਹ ਜਨੇਊ ਜੀ ਘਾਹੀ ਤਾਂ ਪਾਂਦੇ ਘੱਤ, ਜੋ ਕਿ ਗੁਰਬਾਣੀ ਵਿੱਚ ਵੀ ਦਰਜ ਹੈ। ਗੁਰੂ ਨਾਨਕ ਸਾਹਿਬ ਜੀ ਕਹਿਣ ਲੱਗੇ, ਸਭ ਤੋਂ ਪਹਿਲਾਂ ਤਰਸ ਦੀ ਕਪਾਸ ਬਣਾਓ, ਫਿਰ ਉਸ ਤੋਂ ਸੰਤੋਖ ਰੂਪੀ ਸੂਤ ਬਣਾਓ ਅਤੇ ਉਸ ਨੂੰ ਸੱਚ ਦਾ ਵੱਟ ਲਗਾਵੋ ਅਤੇ ਜਤ ਪਨੀ ਦੀ ਉਸ ਨੂੰ ਗੰਢ ਲਗਾਓ। ਅਜਿਹਾ ਜਨੇਊ ਜਿਸ ਵਿੱਚ ਸੱਚ, ਤਰਸ ਆਦਿ ਕਰਮ ਹੋਣ, ਅਜਿਹਾ ਜਨੇਊ ਮੇਰੇ ਗਲ ਵਿੱਚ ਪਾਓ। ਅਗਰ ਕੋਈ ਮਨੁੱਖ ਅਜਿਹਾ ਜਨੇਊ ਧਾਰਨ ਕਰਦਾ ਹੈ, ਉਹ ਮਨੁੱਖ ਮੇਰੀ ਨਜ਼ਰ ਵਿੱਚ ਧੰਨ ਹੈ, ਉਹ ਮਨੁੱਖ ਮੇਰੀ ਨਜ਼ਰ ਵਿੱਚ ਉੱਚਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।